ਲਾਡੀ ਢੋਸ ਜਿੰਦਾਬਾਦ! ਲਾਡੀ ਢੋਸ ਜਿੰਦਾਬਾਦ! ਜਿੰਦਾਬਾਦ!
ਓ ਤੇਰਾ ਨਾਮ ਕੀ ਹੈ? ਗੁਰਪ੍ਰੀਤ। ਓ ਗੁਰਪ੍ਰੀਤ, ਆ ਬਣ ਸੁਣ ਦੋ ਬਈ।
ਢੋਸ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਾਡੀ ਢੋਸ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਾਡੀ ਢੋਸ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਾਡੀ ਢੋਸ ਦੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਲਾਡੀ ਢੋਸ ਜਿੰਦਾਬਾਦ! ਲਾਡੀ ਢੋਸ ਜਿੰਦਾਬਾਦ! ਕਰਮਜੀਤ ਅਨਮੋਲ ਜਿੰਦਾਬਾਦ! ਜਿੰਦਾਬਾਦ! ਲਾਡੀ ਢੋਸ ਜਿੰਦਾਬਾਦ! ਲਾਡੀ ਢੋਸ ਜਿੰਦਾਬਾਦ! ਕਰਮਜੀਤ ਅਨਮੋਲ ਜਿੰਦਾਬਾਦ! ਐਮਪੀ ਸਾਹਿਬ ਜਿੰਦਾਬਾਦ! ਐਮਪੀ ਸਾਹਿਬ ਜਿੰਦਾਬਾਦ!
ਬੜਾ ਸਾਈਡ ਦੇ ਨਾਲ ਨਾਲ।
ਕੋਈ ਗੱਲ ਨਹੀਂ, ਅੰਕਲ ਜੀ ਨਹੀਂ ਆਉਂਦੇ। ਕਰਿਓ ਜੀ, ਓਕੇ ਓਕੇ ਕਰੋ। ਪ੍ਰਧਾਨ ਜੀ, ਅੱਜ ਦਾ ਜਿਹੜਾ ਰੋਡ ਸ਼ੋਅ ਕੱਢ ਰਹੇ ਆ ਸ਼ਹਿਰ ਧਰਮਕੋਟ ਵੱਲੋਂ, ਕਿਹੋ ਜਿਹਾ ਸਹਿਯੋਗ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਦਾ ਜੀ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ, ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਤੇ ਇਹ ਅੱਜ ਕਰਮਜੀਤ ਅਨਮੋਲ ਜੀ ਤੇ MLA ਸਾਹਿਬ ਆਪ ਆ ਕੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਗੇ ਤੇ ਡੋਰ ਟੂ ਡੋਰ ਜਾ ਕੇ ਉਹਨਾਂ ਤੋਂ ਵੋਟ ਮੰਗਾਂਗੇ ਤੇ ਕੰਮਾਂ ਦੇ ਬਿਹਾਫ ਤੇ ਵੋਟ ਮੰਗਾਂਗੇ। ਕੋਈ ਕਿਸੇ ਤਰ੍ਹਾਂ ਦੇ ਝੂਠੇ ਲਾਰੇ ਤੇ ਨਹੀਂ, ਜਿਹੜੇ ਅਸੀਂ ਕੰਮ ਕੀਤੇ ਆ, ਸਰਕਾਰ ਦੇ ਦੱਸੇ ਹੋਏ ਕੰਮ ਦੱਸਾਂਗੇ, ਕੀਤੇ ਹੋਏ ਕੰਮ ਦੱਸੇ ਜਾਣਗੇ ਜੀ। ਨਾਲ ਜਿਹੜੇ 2 ਸਾਲਾਂ ਦੇ ਵਿੱਚ MLA ਸਾਹਿਬ ਨੇ ਕੰਮ ਕੀਤੇ ਆ, ਉਹ ਦੱਸ ਕੇ ਅਸੀਂ ਆਪਦੇ ਹੱਕ ਨਾਲ ਵੋਟ ਮੰਗਾਂਗੇ।
ਜਿੰਨੀਆਂ ਵੀ ਪਾਰਟੀਆਂ, ਸਾਰੀਆਂ ਦੇ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਤੇ ਕਹਿੰਦੀਆਂ, ਦਾਅਵਾ ਕਰਦੀਆਂ ਕਿ ਸਾਡੀ ਪਾਰਟੀ ਦੀ ਜਿੱਤ ਹੋਣੀ ਹੈ, ਪਰ ਤੁਸੀਂ ਕਿਸ ਬਿਹੇਵ ਤੇ ਕਹਿ ਸਕਦੇ ਹੋ ਕਿ ਕਰਮਜੀਤ ਅਨਮੋਲ ਹੀ ਜਿੱਤੇਗਾ?
ਚਲੋ ਜੀ, ਦਾਅਵਾ ਕਰਨਾ ਸਾਰਿਆਂ ਦਾ ਹੱਕ ਵੀ ਆ, ਫਰਜ਼ ਵੀ ਆ, ਕਹਿ ਸਕਦੇ ਆ। ਬਾਕੀ 4 ਤਰੀਕ ਨੂੰ ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ। ਤੇ ਜਿਹੜੇ ਸਾਡੇ ਜਿੱਤ ਦਾ ਤੁਸੀਂ ਦਾਅਵੇ ਦੀ ਗੱਲ ਕਰਦੇ ਆ, ਉਹ ਅਸੀਂ ਕੇਜਰੀਵਾਲ ਸਾਹਿਬ ਦੀ ਜਿਹੜੀ ਸੋਚ ਆ, ਨੀਤੀ ਆ ਜਾਂ ਮਾਨ ਸਰਕਾਰ ਜੋ ਕੰਮ ਕਰ ਰਹੀ ਆ, ਅਸੀਂ ਉਹਨਾਂ ਦੇ ਬਿਹਾਫ ਤੇ ਲੋਕਾਂ ਕੋਲੇ ਵੋਟ ਮੰਗਣ ਜਾਂਦੇ ਆ ਜੀ। ਤੇ ਸਾਨੂੰ ਉਮੀਦ ਆ ਜੀ, 110% ਉਮੀਦ ਆ ਕਿ ਅਸੀਂ ਜਿੱਤਾਂਗੇ ਹੀ ਜਿੱਤਾਂਗੇ। ਤੇ ਫਰੀਦਕੋਟ ਹਲਕਾ ਜਿਹੜਾ ਹੈਗਾ ਜੀ, 13 ਹਲਕਿਆਂ ਚੋਂ ਸਭ ਤੋਂ ਵੱਧ ਲੀਡ ਫਰੀਦਕੋਟ ਹਲਕੇ ਦੀ ਆਊਗੀ ਜੀ ਤੇ ਫਰੀਦਕੋਟ ਚੋਂ ਧਰਮਕੋਟ ਦੀ ਸਭ ਤੋਂ ਵੱਧ ਰਹੂਗੀ।
ਪ੍ਰਧਾਨ ਜੀ, ਕਰਮਜੀਤ ਅਨਮੋਲ ਦਾ ਤੁਸੀਂ ਕਿਸ ਨਾਲ ਮੁਕਾਬਲਾ ਦੇਖਦੇ ਹੋ? ਕਿਹਦੇ ਨਾਲ ਮੁਕਾਬਲਾ ਹੋ ਸਕਦਾ ਹੈ?
ਮੇਰੇ ਖਿਆਲ 'ਚ ਤਾਂ ਸਹੀ ਵੇਖੀਏ ਤੇ ਮੁਕਾਬਲਾ ਕਿਸੇ ਨਾਲ ਵੀ ਨਹੀਂ ਗਾ ਜੀ। ਉਹ ਸਾਰਿਆਂ ਦਾ ਆਪਸ 'ਚ ਹੀ ਦੂਸਰੇ ਤੀਸਰੇ ਨੰਬਰ ਦਾ ਮੁਕਾਬਲਾ ਜੀ, ਸਾਡਾ ਪਹਿਲੇ ਤੇ ਰਹੂਗਾ ਜੀ।
Thank you, ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਰੋਡ ਸ਼ੋਅ ਆਮ ਆਦਮੀ ਪਾਰਟੀ ਦਾ ਜਿਹੜਾ ਧਰਮਕੋਟ ਸ਼ਹਿਰ ਦੇ ਵਿੱਚ ਹੋ ਰਿਹਾ ਵਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਜੀ ਸਾਡੇ ਜੋ ਫਰੀਦਕੋਟ ਹਲਕਾ ਲੋਕ ਸਭਾ ਦੇ ਉਮੀਦਵਾਰ ਨੇ ਕਰਮਜੀਤ ਅਨਮੋਲ ਜੀ, ਉਹ ਸਾਡੇ ਸ਼ਹਿਰ ਵਿੱਚ ਡੋਰ ਟੂ ਡੋਰ ਲੋਕਾਂ ਨੂੰ ਬੇਨਤੀ ਕਰਨਗੇ। ਸ਼ਹਿਰ ਦੇ ਅਸੀਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਾਵਾਂਗੇ, ਉੱਥੇ ਜਾ ਕੇ ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਆਉਣ ਵਾਲੀ 1 ਜੂਨ ਨੂੰ ਆਪਾਂ ਸਾਰੇ ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ ਕਰਮਜੀਤ ਅਨਮੋਲ ਜੀ ਨੂੰ ਇੱਥੋਂ ਵੱਡੀ ਲੀਡ ਦਵਾਈਏ।
ਕਿਵੇਂ ਦੇਖਦੇ ਹੋ ਸਰ, ਧਰਮਕੋਟ ਹਲਕੇ ਜਿਹੜੀ ਸਿਆਸਤ ਗਰਮਾਈ ਹੋਈ ਹੈ, ਕਿਵੇਂ ਦਾ ਲੋਕਾਂ ਦਾ ਰੁਝਾਨ ਆ? ਕਿਉਂਕਿ ਆਮ ਆਦਮੀ ਜਿਹੜੀ ਪਾਰਟੀ ਦਾ ਉਮੀਦਵਾਰ ਆ, ਇੱਕ ਐਕਟਰ ਦਾ ਰੋਲ ਅਦਾ ਕਰਕੇ ਉਹਨਾਂ ਵਿੱਚੋਂ ਆਏ ਨੇ ਔਰ ਰਾਜਵਿੰਦਰ ਸਿੰਘ ਧਰਮਕੋਟ ਅਕਾਲੀ ਦਲ ਦੇ ਵਿੱਚੋਂ ਆ। ਕਿੱਦਾਂ ਦੇਖਦੇ ਹੋ ਵੀ ਲੋਕ ਸ਼ਹਿਰ ਦੇ ਤੁਹਾਡੇ ਸਪੋਰਟ ਕਰਨਗੇ?
ਸ਼ਹਿਰ ਦੇ ਵਿੱਚੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਭਾਵੇਂ ਉਹ ਆਪਾਂ ਕਹਿ ਦਿੰਦੇ ਕਿ ਫਿਲਮ ਇੰਡਸਟਰੀ 'ਚੋਂ ਆਏ ਨੇ, ਬਟ ਉਹ ਲੋਕਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਨੇ। ਉਹਨਾਂ ਨੇ ਬਹੁਤ ਹੀ ਗਰੀਬੀ ਪੱਧਰ ਤੋਂ ਉੱਠ ਕੇ ਬੁਲੰਦੀਆਂ ਨੂੰ ਛੂਹਿਆ। ਉਹਨਾਂ ਨੂੰ ਲੋਕਾਂ ਦੇ ਪਿੰਡਾਂ ਦੇ ਦੁੱਖਾਂ ਦਰਦਾਂ ਦਾ ਪਤਾ ਔਰ ਬੜਾ ਵਧੀਆ ਹੁੰਗਾਰਾ ਸਾਨੂੰ ਸ਼ਹਿਰ ਦੇ ਵਿੱਚੋਂ ਮਿਲ ਰਿਹਾ।
ਜ਼ਿਆਦਾਤਰ ਪਾਰਟੀਆਂ ਦੇ ਵਿੱਚੋਂ ਆਗੂ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਪੰਚ ਸਰਪੰਚ, ਕੀ ਕਾਰਨ ਮੰਨਦੇ ਹੋ ਕਿ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਰਹੇ?
ਇਹ ਕਾਰਨ ਇਹ ਹੀ ਹੈ ਜੀ, ਸਾਡੇ ਹਲਕੇ ਦੇ ਵਿੱਚ ਇੱਕੋ ਹੀ ਗੱਲ ਆ ਕਿ ਲਾਡੀ ਢੋਸ ਜੀ ਜਿਹੜੇ ਕਿ ਨੌਜਵਾਨ ਆਗੂ ਨੇ, ਉਹਨਾਂ ਨੇ ਹਲਕੇ ਦੇ ਵਿੱਚ 2 ਸਾਲਾਂ ਦੇ ਵਿੱਚ ਬਿਨਾਂ ਪੱਖਪਾਤ ਤੋਂ ਵਿਕਾਸ ਕਰਵਾਇਆ, ਕਿਸੇ ਨਾਲ ਕੋਈ ਪਾਰਟੀ ਬਾਜੀ ਦਾ ਭੇਦਭਾਵ ਨਹੀਂ ਕੀਤਾ। ਲਾਡੀ ਢੋਸ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਲਾਡੀ ਢੋਸ ਜੀ ਕਰਕੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਲੋਕ ਆਮ ਆਦਮੀ ਪਾਰਟੀ ਅੱਜ ਜੁਆਇਨ ਕਰ ਰਹੇ ਆ।
ਧੰਨਵਾਦ ਸਰ।
ਕਿ ਸਾਰੇ ਇੰਡਸਟਰੀ ਤਕਰੀਬਨ ਤਕਰੀਬਨ ਹਰ ਦਿਨ ਇੱਥੇ ਪਹੁੰਚੇ ਨੇ ਤੇ ਅਸੀਂ ਵੀ ਉਸ ਕੜੀ ਦੇ ਵਿੱਚ ਹਿੱਸਾ ਪਾਇਆ। ਸਾਡੇ ਭਾਗਾਂ ਵਾਲੇ ਹਾਂ ਕਿਉਂਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਇੱਥੇ ਖੜੇ ਹੋ। ਪਹਿਲਾਂ ਤਾਂ ਤੁਹਾਡੇ ਲਈ ਜ਼ੋਰਦਾਰ ਤਾੜੀਆਂ ਬਈ ਆਪਣੇ ਲਈ ਮਾਰ ਦਿਓ, ਕਿਉਂਕਿ ਤੁਹਾਡੀ ਬਦੌਲਤ ਹੀ ਅੱਜ ਅਸੀਂ ਇੱਥੇ ਹੈਗੇ ਹਾਂ ਤੇ ਬਾਈ ਹੁਣੀ ਇੰਨੇ ਓਨੇ ਜੋਸ਼ ਨਾਲ ਕੰਮ ਕਰ ਰਹੇ ਨੇ। ਕਹਿੰਦੇ ਜਿਹੜੇ ਦੇਖੋ ਸਵੇਰ ਦੇ ਲੱਗੇ ਨੇ, ਇਸ ਤਾਂ ਅੱਜ ਆਇਆ ਬਾਈ ਨੂੰ ਸੀਗਾ ਪਤਾ ਨਹੀਂ ਕਿਹੜਾ ਟੌਨਿਕ ਲੈਣਾ, ਬਾਈ ਕਹਿੰਦੇ ਆਹ ਸਾਡਾ ਟੌਨਿਕ ਹੈ ਜਿਹੜੇ ਤੁਸੀਂ ਖੜੇ ਹੋ ਭਰਾ। ਇਸੇ ਚੀਜ਼ ਨੂੰ, ਇਸੇ ਜੋਸ਼ ਨੂੰ ਬਰਕਰਾਰ ਰੱਖੋ। 1 ਤਰੀਕ ਨੂੰ ਤੁਸੀਂ ਬਾਈ ਨੂੰ ਵੋਟਾਂ ਪਾ ਕੇ ਕਾਮਯਾਬ ਕਰਿਓ, ਕਿਉਂਕਿ ਬਾਈ ਜੀ ਦੀ ਕਾਮਯਾਬੀ ਕਹਿੰਦੇ ਤੁਹਾਡੇ ਇਲਾਕੇ ਦੀ ਕਾਮਯਾਬੀ ਹੋਊਗੀ, ਜ਼ਰੂਰ ਹੋਊਗੀ। ਕਿਉਂਕਿ ਫੇਰ ਦੁਬਾਰਾ ਆਵਾਂ ਮੈਂ ਜੋਗੀ ਦੀ ਹੰਢਾਵਾਂ। ਸਾਰਿਆਂ ਨੇ ਬੋਲਣਾ ਤਾਂ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਕਰਨਾ ਹੋਵੇ ਨਾ ਤਾਂ ਬੰਦੇ ਦੀ ਯਾਰੀ ਦੋਸਤੀ ਤੋਂ ਪਤਾ ਲੱਗ ਜਾਂਦਾ। ਅੱਜ ਸਾਰੀ ਫਿਲਮ ਇੰਡਸਟਰੀ ਬਾਈ ਦੀ ਸਪੋਰਟ ਤੇ ਆਈ ਆ।
ਅੱਜ 47 ਡਿਗਰੀ ਤਾਪਮਾਨ ਦੇ ਵਿੱਚ ਬਾਈ ਕੁਲਵਿੰਦਰ ਬਿੱਲੇ ਵਰਗੇ ਇੱਥੇ ਧੁੱਪ ਦੇ ਵਿੱਚ ਖੜੇ ਆ। It means ਕੁਛ ਨਾ ਕੁਛ ਤਾਂ ਬੰਦੇ ਦੇ ਵਿੱਚ ਹੈਗਾ, ਬੰਦੇ ਨੇ ਯਾਰੀਆਂ ਕਮਾਈਆਂ। ਤੋ ਵੀਰੋ, ਆਪ ਨੂੰ ਇਹੋ ਜਿਹਾ ਇੱਕ ਨਗੀਨਾ ਦਿੱਤਾ ਸੀਐਮ ਸਾਹਿਬ ਨੇ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਇੱਥੋਂ ਇਹਨਾਂ ਨੂੰ ਕਾਮਯਾਬ ਕਰੀਏ। ਮੈਂ 2 ਮਿੰਟ ਲਈ ਬੇਨਤੀ ਕਰੂੰਗਾ ਬਾਈ ਬੰਟੀ ਬੈਂਸ ਜੀ ਨੂੰ, ਉਹ ਵੀ ਹਾਜ਼ਰੀ ਲਾਉਣਗੇ। ਬਾਈ ਬੰਟੀ ਬੈਂਸ ਜੀ।
ਸਤਿ ਸ਼੍ਰੀ ਅਕਾਲ ਜੀ। ਕਰਮਜੀਤ ਬਾਈ ਨੇ ਸਾਨੂੰ ਅੱਜ ਇੱਥੇ ਬੁਲਾਇਆ ਨਹੀਂ, ਅਸੀਂ ਆਪੇ ਹੀ ਆਏ ਹਾਂ। ਜਿਵੇਂ ਬਿੱਲੇ ਬਾਈ ਨੇ ਦੱਸਿਆ, ਸੋ ਅਸੀਂ ਸਾਰੇ ਆਪੇ ਹੀ ਆਏ ਹਾਂ। ਜਿਵੇਂ ਇਹਨਾਂ ਨੇ ਕਿਹਾ ਕਿ ਕਿਰਦਾਰ ਯਾਰੀ ਤੋਂ ਪਛਾਣਿਆ ਜਾਂਦਾ ਹੈ, ਤੇ ਬੰਦਾ ਇਸ ਗੱਲ ਤੋਂ ਹੀ ਪਛਾਣਿਆ ਜਾਂਦਾ ਵੀ ਬੰਦਾ ਜਿਹੜਾ ਆਪਦਾ ਫੋਨ ਨੰਬਰ ਹੀ ਨਾ ਚੇਂਜ ਕਰੇ। ਕਰਮਜੀਤ ਬਾਈ ਦਾ ਨੰਬਰ ਮੇਰੇ ਕੋਲੇ 2002-3 ਦਾ ਹੈ ਤੇ ਅਜੇ ਵੀ ਉਹੀ ਚੱਲਦਾ ਹੈ ਤੇ ਅੱਗੇ ਵੀ ਇਹੀ ਚੱਲਦਾ ਰਹੂਗਾ। ਇਹ ਤੁਹਾਡੇ ਨਾਲ ਵਾਅਦਾ ਹੈ ਸਾਡੇ ਵੱਲੋਂ, ਸਾਰੇ ਵੱਲੋਂ। ਸੋ ਕਰਮਜੀਤ ਬਾਈ ਨੂੰ ਤੁਸੀਂ ਵੱਧ ਤੋਂ ਵੱਧ ਜਿਵੇਂ ਅਸੀਂ ਸਪੋਰਟ ਕਰਨਾ ਹੈ, ਤੁਸੀਂ ਵੀ ਸਾਰੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਬਾਈ ਦੀ ਸਪੋਰਟ ਕਰਨੀ ਹੈ। ਅਸੀਂ ਕਲਾਕਾਰ ਵੈਸੇ ਸਾਰਿਆਂ ਦੇ ਹੀ ਸਾਂਝੇ ਹੁੰਦੇ ਆ, ਸਾਰੀਆਂ ਪਾਰਟੀਆਂ ਦੇ, ਪਰ ਸਾਨੂੰ ਐ ਤਾਂ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਕਿਵੇਂ ਹੈ। ਸੋ ਕਰਮਜੀਤ ਬਾਈ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। MLA ਸਾਹਿਬ।